ਹਾਂ
ਹਾਂਜੀ, ਉਹ ਉਹੀ ਜੀ ਆਪਣੀ ਗੱਲ ਚੱਲ ਰਹੀ ਸੀ ਕਿ ਪੀਰ ਬੁੱਧੂ ਸ਼ਾਹ ਦੀ ਗੱਲ ਬਚਿੱਤਰ ਨਾਟਕ ਵਿੱਚ ਨਹੀਂ ਲਿਖੀ ਹੋਈ, ਕੋਈ ਇਤਿਹਾਸ ਉਹਦੇ 'ਚ ਜੋ ਉਹਨਾਂ ਨੇ ਦੱਸਿਆ ਹੋਇਆ।
ਸਰ, ਆਹ ਵਿਚਿੱਤਰ ਨਾਲ ਉਹਨਾਂ ਨੇ ਦੇਖੋ Guru ਘਰ 'ਚ ਜੋ ਇੱਕ ਇਹ ਇਹ ਅਸੂਲ ਇੱਥੋਂ ਹੀ ਤਾਂ ਪਤਾ ਲੱਗਦਾ ਵੀ ਦਸਮ ਪਾਤਸ਼ਾਹ ਦੀ ਲਿਖਤ ਹੈ, ਕਿਸੇ ਥਰਡ ਪਰਸਨ ਦੀ ਹੈ ਨਹੀਂ। ਨਿਯਮ ਹੈ Gurbani ਦਾ, ਸੋ ਬੋਲੇ ਜੋ ਪੇਖੇ ਅੰਖੀ, ਜੋ ਉਹਨਾਂ ਦੀ ਅੱਖਾਂ ਦੇ ਸਾਹਮਣੇ ਵਰਤਿਆ ਉਹ ਲਿਖਿਆ ਉਹਨਾਂ ਨੇ।
ਹੂੰ।
ਪੀਰ ਬੁੱਧੂ ਸ਼ਾਹ ਲੜਿਆ ਜ਼ਰੂਰ ਹੈ, ਪਰ ਸਾਈਡ ਤੇ ਦੀ ਆ ਕੇ ਲੜਿਆ, ਉਹਨਾਂ ਦੇ ਅੱਖਾਂ ਦੇ ਸਾਹਮਣੇ ਨਹੀਂ ਲੜਿਆ।
ਠੀਕ ਹੈ।
ਜੰਗ ਖਤਮ ਹੋਈ ਤੇ ਬਾਅਦ ਬੁੱਧੂ ਸ਼ਾਹ ਆਇਆ ਦਸਮ ਪਾਤਸ਼ਾਹ ਕੋਲ,
ਹੂੰ।
ਫਿਰ ਪਤਾ ਲੱਗਿਆ ਵੀ ਇਹ ਲੜਿਆ। ਪਤਾ ਤਾਂ ਲੱਗ ਗਿਆ ਸੀ ਉਹਨਾਂ ਨੂੰ ਵੀ ਉਧਰ ਦੀ ਲੜਦਾ ਹੈ, ਪਰ ਕੌਣ ਕਿਹਦੇ ਨਾਲ ਕਿਵੇਂ ਲੜਦਾ ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਦੇਖਿਆ ਨਹੀਂ।
ਹੂੰ।
ਸਰਸੇ ਦੇ ਉੱਤੇ ਅਨੰਦਪੁਰ Sahib ਤੋਂ ਜਾਂ ਨਿਕਲੇ ਨੇ, ਸਰਸੇ ਦੇ ਉੱਤੇ ਘੇਰਾ ਪੈ ਗਿਆ, ਪਿੱਛੋਂ ਪਿੱਛੋਂ ਫੌਜ ਆ ਗਈ, ਘੇਰਾ ਕੀ ਪਿਆ, ਫੌਜ ਆ ਗਈ। ਫੌਜ ਇੰਨੀ ਜ਼ਬਰਦਸਤ ਸੀ, ਇਹਨਾਂ ਨੇ ਉੱਥੇ ਜੰਗ ਨਹੀਂ ਕੀਤੀ ਸਰਸਾ ਪਾਰ ਕਰਕੇ, ਪਰ ਪਿੱਛੇ ਫੌਜ ਰੋਕਣ ਵਾਸਤੇ ਉਦੇ Singh ਨੂੰ ਔਰ ਆਪਣੇ ਸਾਹਿਬਜ਼ਾਦਾ ਅਜੀਤ Singh ਨੂੰ ਸਵਾ ਸਵਾ ਸੌ ਦੇ ਜਥੇ ਦੇ ਕੇ ਉੱਥੇ ਰੋਕਿਆ ਸੀ ਵੀ ਇੱਥੇ ਤੁਸੀਂ ਇੱਥੇ ਡੱਕਣਾ ਸ਼ਾਹੀ ਫੌਜ ਨੂੰ ਤਾਂ ਕਿ ਅਸੀਂ ਗਾਹਾਂ ਹੋ ਜਾਈਏ।
ਹੂੰ।
ਬਾਰਿਸ਼ ਹੋ ਰਹੀ ਸੀ, ਉਹਨੂੰ ਪਤਾ ਹੀ ਸਰਸਾ ਚੜਿਆ ਹੁਣ ਤੇ ਅਸੀਂ ਨਿਕਲ ਜਾਈਏ, ਪਾਣੀ ਦਬ ਜਵੇ। ਉਹ ਅਜੀਤ Singh ਨੂੰ ਉਦੇ Singh ਨੇ ਭੇਜਤਾ।
ਹੂੰ।
ਜੋ ਅਜੀਤ Singh ਉਹ ਤੋਂ ਸੀਨੀਅਰ ਸੀ, ਉਹਨੂੰ ਪਤਾ ਸੀ ਆਪਣੇ ਉਦੇ Singh ਨੂੰ ਵੀ ਇੱਥੇ ਤਾਂ ਸ਼ਹੀਦ ਹੋਵਾਂਗੇ ਸਾਰੇ, ਵੀ ਅਜੀਤ Singh ਬਚ ਜਾਵੇ ਤਾਂ ਚੰਗਾ। ਅਜੀਤ Singh ਆ ਗਿਆ, ਫੋਰਸ ਅੱਧੀ ਰਹਿ ਗਈ। ਇਸ ਕਰਕੇ ਬਹੁਤਾ ਚਿਰ ਉਹਨਾਂ ਪਲਾਨ ਸੀ ਜਿਹੜਾ ਜਿੰਨਾ ਚਿਰ ਰੋਕਣ ਦਾ, ਉਹ ਪਲਾਨ ਨਹੀਂ ਓਨਾ ਚਿਰ ਨਹੀਂ ਰੋਕ ਸਕੇ।
ਹੂੰ।
ਕੱਲਾ ਉਹਦੇ Singh ਓਨਾ ਚਿਰ ਨਹੀਂ ਰੋਕ ਸਕਿਆ ਜਿੰਨਾ ਚਿਰ ਦੋਹਾਂ ਨੇ ਰੋਕਣਾ ਸੀ।
ਠੀਕ ਹੈ।
ਉਹਨੇ ਇਹ ਇਹ ਗੱਲ ਪਲਟ ਦਿੱਤੀ ਦਸਮ ਪਾਤਸ਼ਾਹ ਦੀ ਉਦੇ Singh ਨੇ, ਪਰ ਨੇਕ ਨੀਤੀ ਨਾ ਪਲਟੀ, ਭਾਵਨਾ ਕੁਝ ਹੋਰ ਸੀ, ਚੰਗੀ ਸੀ।
ਹੂੰ।
ਦਸਮ ਪਾਤਸ਼ਾਹ ਨੇ ਇਹ ਤਾਂ ਕਿਹਾ ਵੀ ਉਦੇ Singh ਦੀ ਕਰਨੀ ਭਾਲ, ਪਰ ਗਲਤੀ ਸੀ ਉਹਦੀ ਚਾਹੇ, ਪਰ ਇਹ ਗੱਲ ਕਿਤੇ ਉਹ ਜੰਗ ਤਾਂ ਲਿਖੀ ਨਹੀਂ ਹੋਈ, ਇਹ ਵੀ
ਠੀਕ ਹੈ।
ਲਿਖਤ ਵਿੱਚ ਤਾਂ ਇਹ ਵੀ ਨਹੀਂ ਆਈ, ਕਿਉਂਕਿ ਉਹਨਾਂ ਦੇ ਸਾਹਮਣੇ ਨਹੀਂ ਲੜਿਆ ਉਹਦੇ Singh.
ਠੀਕ ਹੈ।
ਹਾਲਾਂਕਿ ਉਹਦੇ Singh ਉੱਥੇ ਸ਼ਹੀਦ ਹੋਇਆ, ਸਵਾ ਸੌ Singh ਵੀ ਸ਼ਹੀਦ ਹੋਇਆ ਸਾਰੇ। ਉਹ ਫਿਰ ਇੱਕਦਮ ਉੱਥੋਂ ਉਹਨਾਂ ਦੇ ਉੱਤੇ ਦੀ ਇਹ ਤੇ ਆ ਕੇ ਸਰਸੇ ਤੇ ਆਪੇ ਉਹ ਵੀ ਨਹੀਂ ਲਿਖਿਆ। ਮੁਕਤਸਰ ਵਾਲੀ ਜੰਗ ਵੀ ਨਹੀਂ ਲਿਖੀ, ਮੁਕਤਸਰ ਵਾਲੀ ਜੰਗ ਲਿਖੀ ਹੈ, ਮੁਕਤਸਰ ਵੀ ਤਾਂ ਹੋਈ ਹੈ ਜੰਗ, ਉਹ Guru Sahib ਆਪ ਕਬੀਰ Sahib ਨੇ ਜੰਗ ਹੋਈ ਹੈ।
ਹਾਂ, ਉਹ ਵੀ ਉਹ ਹੂੰ। ਹੂੰ।
ਉਹਨਾਂ ਨੇ ਜੋ ਉਹ ਵੀ ਬੁੱਧੂ ਸ਼ਾਹ ਵਾਲੀ ਉਹ ਗੱਲ ਹੈ, ਉਹ ਵੀ ਪਹਿਲਾਂ ਬੇਦਾਵਾ ਲੈ ਕੇ ਗਏ ਸੀ, Guru Sahib ਨੂੰ ਮਿਲੇ ਨਹੀਂ, ਸ਼ਹੀਦ ਹੋ ਗਏ। ਇਸ ਕਰਕੇ ਜੇ ਕੋਈ ਥਰਡ ਪਰਸਨ ਲਿਖਾਰੀ ਲਿਖਦਾ ਹੁੰਦਾ ਤਾਂ ਮੁਕਤਸਰ ਦੀ ਜੰਗ ਲਿਖ ਦਿੰਦਾ ਵਿੱਚ, ਇੱਥੋਂ ਹੀ ਸਾਬਤ ਹੁੰਦਾ ਵੀ ਦਸਮ ਪਾਤਸ਼ਾਹ ਦਾ ਹੀ ਲਿਖਿਆ ਹੋਇਆ ਸਭ ਕੁਝ।
ਹੂੰ।
ਸਗੋਂ ਇਹ ਤਾਂ ਮੋਹਰ ਲੱਗਦੀ ਹੈ ਵੀ ਲਿਖਿਆ ਉਹਨਾਂ ਦਾ।
ਇਹਨਾਂ ਨੂੰ ਸਮਝ ਨਹੀਂ, ਬੇਸਮਝ ਨੇ।
ਹੂੰ।
ਇਹਨਾਂ ਨੂੰ ਜੇ ਇੰਨੀ ਅਕਲ ਹੁੰਦੀ ਤੇ ਫਿਰ ਗੱਲ ਕਾਹਦੀ ਸੀ? ਇਹ ਬੇਅਕਲੀ ਦੀ ਨਿਸ਼ਾਨੀ ਹੈ ਨਾ, ਤੇ ਇਹੀ ਸਵਾਲ ਇਹਨਾਂ ਦੀ ਬੇਅਕਲੀ ਦੀ ਨਿਸ਼ਾਨੀ ਨੇ।
ਹੂੰ।
ਉਹ ਅਸੂਲ ਇਹੀ ਹੈ Gurbani ਦਾ, ਉਹੀ ਗੱਲ ਕਹਿੰਦੇ ਨੇ ਜੋ ਅੱਖਾਂ ਨਾਲ ਦੇਖੀ ਹੈ, ਸੋ ਬੋਲੇ ਜੋ ਪੇਖੇ ਆਂਖੀ।
ਹੂੰ।
ਜਿਹੜੇ ਉਦਾਂ ਆਦਮੀ ਨੇ ਉਹ ਸੁਣੀ ਸੁਣਾਈਆਂ ਗੱਲਾਂ ਵੀ ਲਿਖ ਦਿੰਦੇ, ਉਹਨੇ ਸੁਣੀ ਸੁਣਾਈ ਕੋਈ ਨਹੀਂ ਲਿਖੀ, ਅੱਖਾਂ ਦੇਖੀ ਲਿਖੀ ਹੋਈ ਹੈ।
ਹਾਂ, ਠੀਕ ਹੈ, ਇਹੀ ਡਿਫਰੈਂਸ ਹੈ ਜੀ।
ਬਸ ਇਹ ਡਿਫਰੈਂਸ ਹੈ।
ਠੀਕ ਹੈ।
ਇਹਨਾਂ ਨੂੰ ਕੀ ਸਮਝ ਆ ਵਿਚਾਰਿਆਂ ਨੂੰ ਇਹ ਗੱਲਾਂ ਦੀ, ਵਿਦਵਾਨਾਂ ਨੂੰ। ਇਹਦਾ ਦਾਲ ਪੀ ਕੇ ਪਾਣੀ ਪੀ ਲੈਂਦੇ ਉੱਤੇ ਦੀ।
ਠੀਕ ਹੈ।
ਪੀਰ ਬੁੱਧੂ ਸ਼ਾਹ ਦਾ ਉਹਨੇ ਰਿਕਾਰਡਿੰਗ ਤੁਹਾਡੀ ਸੁਣੀ ਹੈ, ਜਿਹਦੇ ਅੰਦਰ ਤੁਸੀਂ ਕਿਹਾ ਸੀਗਾ ਕਿ ਸੋ ਬੋਲੇ ਜੋ ਪੇਖੇ ਆਂਖੀ, ਮੀਨਸ ਪੀਰ ਪੀਰ ਬੁੱਧੂ ਸ਼ਾਹ ਉੱਥੇ ਮੌਜੂਦ ਸੀ, ਬਟ ਉਹ ਜੋ ਵੀ ਇਵੈਂਟ ਹੋ ਰਿਹਾ ਸੀਗਾ ਉਹ ਉੱਥੇ Guru Sahib ਨੇ ਨਹੀਂ ਦੇਖਿਆ, ਸੋ ਇਸ ਕਰਕੇ ਮੈਂਸ਼ਨ ਨਹੀਂ ਕੀਤਾ।
ਹਾਂ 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 ਹਾਂ। ਮੈਂਸ਼ਨ ਸਾਰਾ ਥੋੜੀ ਹੁੰਦਾ ਹੁੰਦਾ ਜੰਗ ਦੇ ਵਿੱਚ, ਜਿਹੜਾ ਲਿਖਣ ਵਾਲਾ ਹੈ ਇਹ ਉਹਦੀ ਇਹ ਉਹਦੀ ਮਰਜ਼ੀ ਹੈ।
ਹੂੰ
ਕੋਈ ਆਦਮੀ ਕੁਝ ਵੀ ਲਿਖ ਰਿਹਾ ਹੈ,
ਹੂੰ
ਉਹ ਬਾਉਂਡ ਹੈ ਲਿਖਣ ਦੇ, ਕੋਈ ਪੈਮਾਨਾ ਲਿਖਣ ਦਾ ਵੀ ਆਹ ਜ਼ਰੂਰ ਲਿਖਣਾ
ਅੱਛਾ,
ਬਈ। ਕੋਈ ਬਾਇਓਗ੍ਰਾਫੀ ਲਿਖਦਾ, ਕੋਈ ਚੀਜ਼ ਲਿਖਦਾ, ਉਹਦੇ ਪਾਬੰਦੀ ਕੀ ਹੈ? ਇਹ ਕੋਈ ਮੈਥ ਮੈਥ ਨਹੀਂ ਹੈ ਇਹ ਵੀ ਆਹ ਜ਼ਰੂਰ ਲਿਖਣਾ ਚਾਹੀਦਾ ਸੀ ਇਹਨੂੰ।
ਹਾਂਜੀ ਬਿਲਕੁਲ।
ਕਿਸ ਆਧਾਰ ਤੇ ਕਹਿ ਰਹੇ ਨੇ ਆਹ ਨਹੀਂ ਲਿਖਿਆ? ਕੋਈ ਮੈਥ ਹੈ, ਮਰਜ਼ੀ ਉਹਦੀ, ਨਹੀਂ ਲਿਖਿਆ ਉਹਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਜਿੰਨੇ ਬੰਦੇ ਲਿਖੇ ਨੇ ਉਹਨੇ ਹੀ ਜੰਗ ਦੇ ਵਿੱਚ ਸੀ, ਹੋਰ ਕੋਈ ਥਾ ਹੀ ਨਹੀਂ। ਉਹਨੇ ਬਾਈ ਧਾਰੀ ਬਾਈ ਧਾਰੀ ਦਾ ਨਾਂ ਨਹੀਂ ਲਿਆ, ਉਹ ਜੰਗ ਦੇ ਵਿੱਚ ਸੀਗੇ। ਇਹ ਮਤਲਬ ਬਾਈ ਧਾਰੀ ਥੇ ਨਹੀਂ ਫਿਰ ਜੰਗ ਦੇ ਵਿੱਚ।
ਬਾਈ ਧਾਰੀਆਂ ਦਾ ਨਾਮ ਇਹ ਵਿੱਚ ਹੈਗਾ ਤਾਂ ਹੈ ਹਰੀ Singh ਖੰਡੂਰੀਆ।
ਉਹ ਯਾਰ ਉਹ ਨਹੀਂ ਸੀਗੇ ਫਿਰ, ਬਾਕੀ ਨਹੀਂ ਸੀ ਹੋਰ ਕੋਈ।
ਹਾਂ, ਇਹ ਤਾਂ ਹੈ, ਇਹ ਤਾਂ ਗੱਲ ਠੀਕ ਹੈ।
ਮੈਂ ਤਾਂ ਕਹਿੰਦਾ ਵੀ ਜਿੰਨੇ ਆਦਮੀਆਂ ਨੇ ਨਾਂ ਲਿਆ ਉਹੀ ਸੀ, ਹੋਰ ਉਹਦੇ ਇਲਾਵਾ ਕੋਈ ਨਹੀਂ ਸੀਗਾ।
ਨਹੀਂ ਨਹੀਂ, ਇਹ ਤਾਂ ਕਹਿਣਾ ਵੀ
ਫਿਰ ਉਹ ਤਾਂ ਪਾਗਲ ਨੇ, ਕੀ ਆਧਾਰ ਹੈ ਇਹਨਾਂ ਗੱਲਾਂ ਦਾ?
ਠੀਕ ਹੈ,
ਇਹ ਤਾਂ ਸਵਾਲ ਹੀ ਨਹੀਂ ਬਣਦੇ ਹਨ ਇਹਨਾਂ ਦੇ, ਇਹ ਤਾਂ ਪਾਗਲਾਂ ਵਾਲੀਆਂ ਗੱਲਾਂ ਨੇ। ਕਿਸੇ ਨੇ ਅੱਜ ਤਾਈਂ ਕਿਸੇ ਦੀ ਬਾਇਓਗ੍ਰਾਫੀ ਤੇ ਕਿਹਾ ਵੀ ਫਲਾਣੇ ਦਾ ਨਾਂ ਕਿਉਂ ਨਹੀਂ ਲਿਖਿਆ?
ਠੀਕ ਹੈ।
ਰਾਈਟਰ ਆਇਓ, ਅੱਛਾ ਚਲੋ ਤਾਂ ਲਿਖਦਾ, ਉਹ ਕੀ ਕਹਿੰਦਾ?
ਬਸ ਉਹਨੇ ਉਸੇ ਗੱਲ ਨੂੰ ਬੇਸ ਬਣਾਇਆ ਹੋਇਆ। ਆਪਾਂ ਕਿਹਾ ਸੀ ਵੀ ਸੋ ਬੋਲੇ ਜੋ ਪੇਖੇ ਆਂਖੀ, ਵੀ ਉਹ ਜਿਹੜੀ ਫਾਈਟ ਹੈ ਜਿਵੇਂ ਹਯਾਤ ਖਾਨ ਤੇ ਕਿਰਪਾਲ ਦਾਸ ਦੀ, ਉਹਨਾਂ ਦੀ ਆਪ
ਹਾਂ ਆਹ ਉਹਨਾਂ ਨੇ
ਹੁਣ ਹਾਂਜੀ, ਉਹਨਾਂ ਦੇ ਆਪਸੀ ਸਾਹਮਣੇ ਆਈ
ਲਿਖ ਦਿੱਤੀ। ਇਹ ਇਹ ਇਤਿਹਾਸ ਵਿੱਚ ਇਹ ਇਤਿਹਾਸ ਵਿੱਚ ਹੈ ਕਿ ਉਹਨਾਂ ਨੇ ਆਪਣੇ ਸਿਰ ਦੀ ਦਸਤਾਰ ਜਾਂ ਬੁੱਧੂ ਸ਼ਾਹ ਉਹਨਾਂ ਦੇ ਕੋਲ ਆਇਆ,
ਹੂੰ ਹੂੰ
ਉੱਥੇ ਹੀ ਦੇ ਦਿੱਤੀ ਆਪਣੇ ਸਿਰ ਤੋਂ ਉਤਲੀ ਦਸਤਾਰ।
ਹੂੰ ਹੂੰ
ਦਸਤਾਰਾਂ ਦੋ ਹੁੰਦੀਆਂ ਸੀ ਦਸਮ ਪਾਤਸ਼ਾਹ ਦੇ, ਦੋ ਤੇ ਵੀ ਤਿੰਨ।
ਅੱਛਾ।
ਆਹੋ, ਇੱਕ ਨਹੀਂ ਸੀ ਹੁੰਦੀ ਦਸਤਾਰ ਸਿੰਘਾਂ ਦੇ, ਹੁਣ ਵੀ ਚਾਰ ਚਾਰ ਦਸਤਾਰਾਂ ਤਿੰਨ ਤਿੰਨ ਹੁੰਦੀਆਂ ਨੇ, ਇਹਨਾਂ ਵਾਂਗੂ ਨਹੀਂ ਇੱਕ ਰੱਖਦੇ ਹਨ ਉਹ।
ਦਸਤਾਰਾਂ ਕਿਸ ਹਿਸਾਬ ਨਾਲ?
ਆ ਜਿਹੜੇ ਦਮਾਲਾ ਹੁੰਦਾ ਸਿੰਘਾਂ ਦਾ,
ਹਾਂਜੀ।
ਉਹ ਘੱਟੋ ਘੱਟ ਵੀ ਪੰਦਰਾਂ ਵੀਹ ਮੀਟਰ ਦਾ ਹੁੰਦਾ,
ਹਾਂਜੀ।
ਤੇ ਉਹਨਾਂ ਨੇ ਪੰਜ ਮੀਟਰ ਦਾ ਉਤਲਾ ਲਾਹ ਕੇ ਦੇ ਦਿੱਤਾ, ਉੱਤੇ ਬੰਨਿਆ ਸੀ ਜਿਹੜਾ,
ਅੱਛਾ।
ਉੱਤੇ ਤੋੜੇ ਲੱਗੇ ਹੁੰਦੇ ਤੇ ਆ ਤਾਰਾਂ ਦਾ ਬਣਿਆ ਹੋਇਆ ਤੋੜਾ ਕਹਿੰਦੇ ਨੇ ਉਹਨੂੰ, ਉੱਤੇ ਦੀ ਬੰਨਿਆ, ਜੇ ਤਲਵਾਰ ਲੱਗੇ ਵੱਢ ਕੇ ਲੈ ਜਵੇ। ਇਹਨਾਂ ਵਰਗੀ ਥੋੜੀ ਆ ਠੋਕਰ ਲੱਗੀ ਉਹ ਜਾਵੇ ਪੱਗ ਲਾਹ ਕੇ ਪਿਛਲੀ ਵਾਲਿਆਂ ਦੀ। ਇਹ ਤਾਂ ਪਾਗਲ ਨੇ,
ਠੀਕ ਠੀਕ।
ਜਿੰਨਾ ਲੋਹਾ ਉਹਨਾਂ ਦੇ ਸਿਰ ਤੇ ਹੁੰਦਾ ਤੇ ਚੱਕ ਲੈਣਗੇ, ਉਹਨਾਂ ਜਿੰਨੀ ਪੱਗ ਰੱਖ ਲੈਣਗੇ। ਵੀਹ ਮੀਟਰ ਦਾ ਮੈਂ ਰੱਖਦਾ ਰੋਜ਼ ਬੰਨ ਕੇ, ਇਹ ਰੱਖ ਕੇ ਦਿਖਾਉਣ।
ਹੂੰ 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 ਹੂੰ। ਤੇ ਇਹ ਇੱਕ ਚੀਜ਼ ਹੋਰ, ਇਹਨੇ ਜਿਵੇਂ ਬੁੱਧੂ ਸ਼ਾਹ ਤੇ ਇੱਕ ਗੱਲ ਹੋਰ ਇੱਕ ਗੱਲ ਹੋਰ ਲਿਖੀ ਕਿ ਉਹਦੀ ਬਰੇਵਰੀ ਨੂੰ ਮੈਂਸ਼ਨ ਕਰਨਾ ਚਾਹੀਦਾ ਸੀ।
ਕਿਉਂ, ਕਾਹਦੇ ਕਰਨਾ ਚਾਹੀਦਾ ਸੀ,
ਓਨਰ ਓਨਰ ਵਾਸਤੇ।
ਕਾਹਦੇ ਵਾਸਤੇ?
ਓਨਰ ਵਾਸਤੇ ਉਹਦੀ।
ਤੂੰ ਕਰ ਲੈ, ਤੂੰ ਕਰ ਲੈ, ਅਗਲੇ ਦੀ ਮਰਜ਼ੀ ਹੈ,
ਹੂੰ ਹੂੰ
ਤੂੰ ਕਰ ਲੈ।
ਅੱਛਾ।
ਉਹਨੇ ਕੀਤਾ ਨਾ ਕੀਤਾ ਉਹਦੀ ਮਰਜ਼ੀ ਹੈ, ਤੂੰ ਕੌਣ ਉਹਨੇ ਪਾਬੰਦ ਕਰਨਾ ਚਾਹੀਦਾ?
ਕਹਿੰਦਾ ਰਿਸਪੈਕਟ ਰਿਸਪੈਕਟ ਮਿਲਦੀ ਹੈ।
ਜਿਹੜਾ ਬੰਦਾ ਜਿਹੜਾ Guru ਦੇ ਉੱਤੇ ਟਿੱਪਣੀ ਕਰਦਾ ਉਹ ਸਿੱਖ ਨਹੀਂ ਹੁੰਦਾ।
ਅੱਛਾ।
Guru ਨਾਨਕ ਨੇ ਜਿਹੜਾ ਲਿਖਿਆ ਉੱਤੇ ਮੂਲ ਮੰਤਰ, ਇਹਦੇ ਚ ਦੋ ਬੰਦੇ ਦੋ ਲਫ਼ਜ਼ ਹੋਰ ਚਾਹੀਦੇ ਸੀ, ਘੱਟ ਨੇ। ਜੇ ਕੋਈ ਐਂ ਕਹਿ ਦੇਵੇ ਫਿਰ
ਹਾਂ, ਬੇਵਕੂਫੀ ਹੋਈ।
ਹੈਂ ਕੀ ਕਹਿੰਦਾ
ਠੀਕ ਠੀਕ ਠੀਕ। ਹਾਂਜੀ।
ਵੀ ਦੋ ਸ਼ਬਦ ਹੋਰ ਚਾਹੀਦੇ ਸੀ ਜਾਂ ਚਾਰ ਸ਼ਬਦ ਹੋਰ ਚਾਹੀਦੇ ਸੀ ਜਾਂ ਦੋ ਸ਼ਬਦ ਘੱਟ ਚਾਹੀਦੇ ਸੀ, ਫਿਰ ਕੀ ਕਰੇਗਾ ਤੂੰ? ਮੂੰਹ ਫੜ ਲੇਗਾ ਉਹਦਾ?
ਠੀਕ।
ਇਹਦਾ ਡਾਇਰੈਕਸ਼ਨ ਦਸਮ ਪਾਤਸ਼ਾਹ ਨੂੰ ਦੇ ਰਹੇ ਨੇ ਤੁਸੀਂ। ਕਹਿੰਦੇ ਤੁਸੀਂ ਦਸਮ ਪਾਤਸ਼ਾਹ ਦੇ Guru ਹੋ ਕਿ Sikh ਹੋ? ਆਹ ਲਿਖਦੇ ਡਾਇਰੈਕਸ਼ਨ ਦਸਮ ਪਾਤਸ਼ਾਹ ਨੂੰ ਦੇ ਰਹੇ ਹੋ ਤੁਸੀਂ। ਸਾਨੂੰ ਤਾਂ ਸਿੱਖੇ ਨਹੀਂ ਜਾਪਦੇ, ਸਾਨੂੰ ਤਾਂ ਤੁਹਾਡੀ ਸਿੱਖੀ ਤੇ ਹੀ ਸ਼ੱਕ ਹੈ। ਤੁਸੀਂ ਡਾਇਰੈਕਸ਼ਨ ਦੇ ਰਹੇ ਹੋ, ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ ਸੀ। ਕੋਈ ਤੁਸੀਂ Guru Granth Sahib ਨੂੰ ਡਾਇਰੈਕਸ਼ਨ ਦੋ, ਐਂ ਕਰੋ ਜੀ, ਐਂ ਕਰੋ ਜੀ, ਐਂ ਕਰੋ ਜੀ, ਐਂ ਕਰੋ ਜੀ। ਜੋ ਕਹਿਤਾ ਉਹ ਅਸੀਂ ਵਿਚਾਰਨਾ, ਅਸੀਂ ਕਰਨਾ, ਬਸ। ਸਿੱਖਾਂ ਨੇ ਕਿੰਤੂ ਪਰੰਤੂ ਜਿਹੜੇ ਕਰਦੇ ਨੇ Sikh ਨਹੀਂ ਹੁੰਦੇ,
ਠੀਕ ਹੈ।
ਬਸ।
ਕਹ ਤੁਸੀਂ ਨਵਾਂ ਧਰਮ ਕੋਈ ਹੋਰ ਚਲਾ ਲਓ, ਜੇ ਕਮੀ ਰਹਿ ਗਈ Dasam Granth 'ਚ ਤੁਸੀਂ ਵਧੀਆ ਬਣਾ ਲਓ ਦੋ ਕੋਈ Granth, ਕੋ ਕਰਕੇ ਦਿਖਾਓ,
ਠੀਕ ਹੈ।
ਕੋਈ ਕਰਕੇ ਦਿਖਾਓ ਇਹੋ ਜਿਹਾ Granth ਜਿਹੜਾ ਦਸਵਾਂ, ਇਹਦੇ ਨੂੰ ਵਧੀਆ ਕੋਈ ਲਿਖ ਕੇ ਦਿਖਾਓ, ਇਹੋ ਜਿਹਾ ਹੀ ਲਿਖ ਦਿਓ। ਨਾਮਧਾਰੀਏ ਵੀ Guru ਬਣੇ ਬੈਠੇ ਨੇ, ਕੋਈ ਚਾਰ ਸ਼ਬਦ ਲਿਖ ਵੀ ਦੇਣ ਫਿਰ ਪਤਾ ਲੱਗੇ।
ਹੂੰ।
ਡਾਇਰੈਕਸ਼ਨ ਦਸ ਪਾਤਸ਼ਾਹ ਨੂੰ ਦੇ ਰਹੇ ਹੋ ਤੁਸੀਂ। ਸਾਨੂੰ ਤਾਂ ਸਿੱਖੇ ਨਹੀਂ ਜਾਪਦੇ, ਸਾਨੂੰ ਤਾਂ ਸਿੱਖੇ ਨਹੀਂ ਜਾਪਦੇ, ਸਾਨੂੰ ਤਾਂ ਸਿੱਖੇ ਨਹੀਂ ਜਾਪਦੇ।